ਰਿੰਕੂ ਜੀ ਨੇ ਸੁਪਨੇ ਬਹੁਤ ਵੱਡੇ ਪਾਲ ਲਏ ਸੀ ਕਿ ਉਹਨਾਂ ਦੀ ਇੱਛਾ ਸੀ, ਇਹ ਸਾਡੇ ਸੁਣਨ ਦੇ ਵਿੱਚ ਵੀ ਆ ਰਿਹਾ ਸੀ ਕਿ ਪੂਰੇ ਜਲੰਧਰ ਲੋਕ ਸਭਾ ਦੇ ਵਿੱਚ ਉਹ ਰਾਜ ਕਰਨਾ ਚਾਹੁੰਦੇ ਸੀ। ਜੇ ਕੋਈ ਕੱਲ੍ਹ ਨੂੰ ਆਉਣ ਵਾਲਾ ਵੀ ਐਮਪੀ ਇਹ ਕਹੇ ਕਿ ਅਸੀਂ ਜੀ ਮੈਂ ਤਾਂ ਇਹ ਪੂਰੀ ਲੋਕ ਸਭਾ ਦੇ MLA ਨੂੰ ਮੈਂ ਕੀ ਜਾਣਦਾ, ਮੈਂ ਇਹਨਾਂ ਦੇ ਉੱਤੇ ਰਾਜ ਕਰੂੰਗਾ, ਇਹ ਨਵੇਂ ਆ, ਇਹਨਾਂ ਨੂੰ ਕੀ ਪਤਾ ਰਾਜ ਕਰਨ ਦਾ। ਜਦੋਂ ਲੋਕ ਓਵਰ ਸਮਾਰਟ ਹੁੰਦੇ ਆ, ਓਵਰ ਕੌਨਫੀਡੈਂਟ ਹੁੰਦੇ ਆ, ਫਿਰ ਉਹਨਾਂ ਦੇ ਸੁਪਨੇ ਜਿਹੜੇ ਪੂਰੇ ਕਰਨ ਵਾਲਾ ਕੋਈ ਨਹੀਂ ਪੈਦਾ ਹੋਇਆ।
ਸ਼ੀਤਲ ਅੰਗੁਰਾਲ ਦਾ ਜਾਣਾ ਉਹਦਾ ਕੀ, ਕਿਉਂਕਿ ਉਹ ਤਾਂ ਵਿਧਾਇਕ ਵੀ ਸੀ, ਮੌਕੇ ਦਾ ਵਿਧਾਇਕ ਸੀ, ਹਲੇ 4 ਸਾਲ ਪਏ ਵੀ ਸੀਗੇ, ਕੀ ਰੀਜ਼ਨ ਰਹਿ ਗਏ ਆ?
ਮੈਨੂੰ ਲੱਗਦਾ ਸ਼ੀਤਲ ਨਾ ਐਕਸੀਡੈਂਟਲ ਚਲਾ ਗਿਆ, ਕਿਵੇਂ ਉਹਨਾਂ ਦੇ ਚੜ੍ਹਾਵੇ ਦੇ ਵਿੱਚ ਆਇਆ, ਜਾਂ ਹੋ ਸਕਦਾ ਕੋਈ ਐਸੇ ਕਾਰਨਾਮੇ ਉਹਦੇ ਵੀ ਹੋਣ ਜਿਨ੍ਹਾਂ ਦੇ ਕਰਕੇ ਉਹਨਾਂ ਨੇ ਇਹਦੇ ਵੀ ਗਲ ਦੇ ਵਿੱਚ ਕੋਈ ਸਾਫਾ ਪਾ ਲਿਆ ਹੋਵੇ। ਔਰ ਲਾਲਚ ਜਿਹੜਾ ਆ ਨਾ, ਉਹ ਇਨਸਾਨ ਨੂੰ ਕਿਸੇ ਪਾਸੇ ਦਾ ਰਹਿਣ ਨਹੀਂ ਦਿੰਦਾ, ਮੈਂ ਤਾਂ ਇਹ ਸਮਝਦੀ ਹਾਂ।
ਸਾਬਕਾ ਸੀਐਮ ਸਾਬਕਾ ਚੰਨੀ ਸਾਹਿਬ ਆ ਰਹੇ ਨੇ, ਕਿੱਦਾਂ ਦਾ ਮੁਕਾਬਲਾ ਰਹੇਗਾ? ਕਿਉਂਕਿ ਭਾਜਪਾ ਵੱਲੋਂ ਰਿੰਕੂ ਜੀ ਨੇ, ਕਾਂਗਰਸ ਤੋਂ ਜਿਹੜੇ ਆ ਚੰਨੀ ਸਾਹਿਬ ਆ ਗਏ ਨੇ।
ਦੇਖੋ, ਸਾਰੇ ਸਾਬਕਾ ਹਾਰ ਚੁੱਕੇ ਆ, ਸਾਰੇ ਮੌਜੂਦਾ ਵੀ ਹਾਰ ਚੁੱਕੇ ਆ, ਇਹੀ ਚੰਨੀ 2 ਸੀਟਾਂ ਤੋਂ ਹਾਰ ਚੁੱਕੇ ਆ।
ਅੱਜ ਸਾਡੇ ਨਾਲ ਨਕੋਦਰ ਤੋਂ ਵਿਧਾਇਕ ਇੰਦਰਜੀਤ ਕੌਰ ਮਾਨ ਨੇ। ਮਾਨ ਸਾਹਿਬ, ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਅੱਜ ਦਾ ਅਨਸ਼ਨ ਹੈ, ਕੀ ਵਜ੍ਹਾ ਰਹੀ ਹੈ ਕਰਨ ਦੀ?
ਬਿਲਕੁਲ ਇਹ ਤਰੀਕਾ ਹੈਗਾ ਸਾਡਾ ਕਿ BJP ਦਾ ਚਿਹਰਾ ਜਿਹੜਾ ਨੰਗਾ ਕਰੀਏ, ਉਹਨੂੰ ਦੁਨੀਆ ਦੇ ਸਾਹਮਣੇ ਲੈ ਕੇ ਆਈਏ। ਹਾਲਾਂਕਿ ਦੁਨੀਆ ਸਮਝ ਚੁੱਕੀ ਆ, ਸਮਝ ਚੁੱਕੀ ਆ। ਅਮਰੀਕਾ ਵਰਗੇ ਮੁਲਕ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਪੋਰਟ ਕੀਤਾ, ਜਰਮਨੀ ਨੇ ਕੀਤਾ, ਜਾਪਾਨ ਨੇ ਕੀਤਾ, ਪੂਰੀ ਦੁਨੀਆ ਮਤਲਬ ਜਿਹੜੀ ਉਹ ਇਸ ਵੇਲੇ ਇਹ ਮੰਨ ਕੇ ਚੱਲ ਰਹੀ ਹੈ ਕਿ BJP ਜਿਹੜੀ ਉਹ ਧੱਕਾਕਾਰੀ ਮੁਲਕ ਦੇ ਵਿੱਚ ਲੋਕਤੰਤਰਿਕ ਢਾਂਚੇ ਨੂੰ ਜਿਹੜਾ ਉਹ ਖਤਮ ਕਰਨਾ ਚਾਹੁੰਦੀ ਆ, ਉਹ ਸਿਰਫ ਤੇ ਸਿਰਫ ਮੋਨੋਪੋਲੀ ਜਿਹੜੀ ਆ ਉਹ BJP ਆਪਣੀ ਚਾਹੁੰਦੀ। ਅਸੀਂ ਤਾਂ ਪਹਿਲਾਂ ਹੀ ਸਮਝਦੇ ਹਾਂ ਕਿ ਬਿਨਾਂ ਇਲੈਕਸ਼ਨ ਤੋਂ ਦੂਸਰੇ ਜਿਨ੍ਹਾਂ ਦੀਆਂ ਸਟੇਟਾਂ ਦੇ ਵਿੱਚ ਰਾਜ ਨੇ ਉਹਨਾਂ ਨੂੰ ਆਪਣੇ ਅਧਿਕਾਰ ਖੇਤਰ 'ਚ ਲੈ ਕੇ ਆਉਣਾ ਕਿਸੇ ਵੀ ਤਰੀਕੇ ਬਾਈ ਹੁੱਕ ਬਾਈ ਕਰੁੱਕ ਜਿਹੜਾ ਉਹ ਦੇਸ਼ ਦੇ ਵਿੱਚ 100% ਰਾਜ ਚਾਹੁੰਦੀ ਹੈ, ਜਿਹੜਾ ਇਹ ਸੁਪਨਾ ਉਹਨਾਂ ਦਾ ਕਦੀ ਪੂਰਾ ਨਹੀਂ ਹੋ ਸਕਦਾ।
ਦਿੱਲੀ ਤੋਂ ਬੁਲਾਰੇ ਤੁਹਾਡੇ ਆਮ ਆਦਮੀ ਪਾਰਟੀ ਦੇ, ਉਹ ਤਾਂ ਕਹਿ ਰਹੇ ਸਾਡੇ 4 ਲੀਡਰ ਹੋਰ ਰੇਡਾਰ ਤੇ ਨੇ, ਉਹਨਾਂ ਦੇ ਘਰ ਰੇਡ ਵੀ ਹੋ ਸਕਦੀ ਹੈ। ਹਲੇ ਇਹ ਵੀ ਇਸ਼ਾਮਾ ਹੋਰ ਨੇ ਕਿ 4 ਲੀਡਰ ਹੋਰ ਅਰੈਸਟ ਹੋ ਸਕਦੇ ਆ।
ਜਿਹਦੇ ਮਰਜ਼ੀ ਚਲੇ ਜਾਣ, ਇੱਥੋਂ ਕੁਛ ਨਹੀਂ ਲੱਭਣਾ, ਜਿੰਨੇ ਵੀ ਮਰਜ਼ੀ ਲੀਡਰਾਂ ਦੀ ਗੱਲ। ਹਾਂ, ਜਿਵੇਂ ਪਿਛਲੇ ਸਮੇਂ ਦੇ ਵਿੱਚ ਆਤਿਸ਼ੀ ਜੀ ਦੀ ਗੱਲ ਹੋਈ ਸੀ, ਫਿਰ ਦੂਸਰਿਆਂ ਦੀ ਹੋਈ ਸੀ, ਉਹ ਤਾਂ ਕੁਛ ਵੀ ਕਰ ਸਕਦੇ ਆ, ਉਹਨਾਂ ਲਈ ਕੁਛ ਵੀ ਸੰਭਵ ਆ। ਜਿਹੜੇ ਪਹਿਲੇ ਲੀਡਰ ਉਹ ਆਪਣੇ ਜਿਹੜੇ ਉਹਨਾਂ ਨੇ ਜੇਲ੍ਹ 'ਚ ਕੀਤੇ, ਉਹਨਾਂ ਦੇ ਖਿਲਾਫ ਕੁਛ ਮਿਲ ਗਿਆ ਉਹਨਾਂ ਨੂੰ? ਉਹਨਾਂ ਦੀ ਚਾਰਜ ਸ਼ੀਟ ਹੋ ਗਈ, ਉਹਨਾਂ ਦਾ ਕੇਸ ਅਦਾਲਤ ਵਿੱਚ ਚਲਿਆ ਗਿਆ। ਜੇ ਪਿਛਲਿਆਂ ਦਾ ਨਹੀਂ ਗਿਆ ਤਾਂ ਅੱਗੋਂ ਕਿਵੇਂ ਆਸ ਕਰ ਸਕਦੇ ਹਾਂ ਕਿ ਕੋਈ ਹੋਰ ਜਿਹੜਾ ਜਿਹਨੂੰ ਵੀ ਫੜਨਗੇ ਉਹਦੇ ਖਿਲਾਫ? ਇਹ ਬਿਲਕੁਲ ਜਮਾਂ ਧੱਕਾ ਔਰ ਲੋਕਤੰਤਰਿਕ ਢਾਂਚਾ ਜਿਹੜਾ ਸਾਡਾ ਲੱਖਾਂ ਦੀਆਂ ਕੁਰਬਾਨੀਆਂ, ਅੱਜ ਅਸੀਂ ਇਸ ਪਵਿੱਤਰ ਧਰਤੀ 'ਤੇ ਖੜ੍ਹੇ ਹਾਂ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ 'ਤੇ ਖੜ੍ਹੇ ਹਾਂ, ਖਟਕੜ ਕਲਾਂ ਵਿੱਚ ਖੜ੍ਹੇ ਹਾਂ, ਜਿਨ੍ਹਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਇਹ ਲੋਕਤੰਤਰ ਬਹਾਲ ਕਰਾ ਕੇ ਦਿੱਤਾ ਸੀ, ਉਸ ਲੋਕਤੰਤਰ ਨੂੰ ਖਤਰਾ ਜਿਹੜਾ ਆ ਉਹ ਇਹ ਜਿਹੜਾ ਪੇਸ਼ ਆ ਰਿਹਾ, ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਆ।
ਰਿੰਕੂ ਜੀ ਨੂੰ ਤੁਸੀਂ ਜਿਤਾਇਆ, ਤੁਸੀਂ ਕਿਉਂਕਿ ਕਾਂਗਰਸ ਚੋਂ ਆਇਆ ਸੀ ਰਿੰਕੂ, ਹੁਣ ਉਹ ਜਿਤਾਇਆ ਤੇ ਹੁਣ ਉਹ ਛੱਡ ਗਿਆ ਆਮ ਆਦਮੀ ਪੱਲਾ ਜਿਹੜਾ ਭਾਜਪਾ ਚਲਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਕਿ ਦੋ ਤਰ੍ਹਾਂ ਦੇ ਲੋਕ BJP 'ਚ ਜਾਂਦੇ ਨੇ। ਇੱਕ ਉਹ ਲੋਕ ਜਿਨ੍ਹਾਂ ਨੂੰ ਪੈਸੇ ਦੀ ਬਹੁਤ ਭੁੱਖ ਆ, ਉਹਨਾਂ ਨੂੰ ਲੱਗਦਾ ਕਿ 10 ਸਾਲ ਦੇ ਰਾਜ ਦੇ ਵਿੱਚ ਬੀਜੇਪੀ ਨੇ ਇੰਨੇ ਅਰਬਾਂ ਖਰਬਾਂ ਰੁਪਏ ਕਮਾ ਲਏ ਹੋਏ ਆ ਔਰ ਸਾਡੇ ਵਾਸਤੇ ਵੀ ਉਹ ਜਿਹੜਾ ਨਾ ਆਪਣੇ ਖਜ਼ਾਨਿਆਂ ਦੇ ਮੂੰਹ ਖੋਲ੍ਹ ਕੇ ਬੈਠੇ ਆ। ਇੱਕ ਉਹ ਲੋਕ ਨੇ, ਦੂਸਰੇ ਉਹ ਨੇ ਜਿਨ੍ਹਾਂ ਨੇ ਕਰਪਸ਼ਨ ਬਹੁਤ ਹੱਦ ਤੱਕ ਕੀਤੀ ਆ। ਵੱਡੀ ਪੱਧਰ ਤੇ ਕਰਪਸ਼ਨ ਕਰਕੇ ਉਹਨਾਂ ਦੇ ਕੋਲ ਪੈਸਾ ਇੰਨਾ ਜਮ੍ਹਾਂ ਹੋਇਆ ਪਿਆ ਕਿ ਉਹ ਲੁਕੋ ਨਹੀਂ ਸਕਣਗੇ। ਉਹਨਾਂ ਨੂੰ ਪਤਾ ਆ ਕਿ ਬੀਜੇਪੀ ਦੇ ਦਬਾਅ ਥੱਲੇ ਉਹ ਬੀਜੇਪੀ ਦੇ ਵਿੱਚ ਜਾ ਰਹੇ ਆ। ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਲੀਡਰ ਕਿਹੜਾ ਆਉਂਦਾ, ਕਿਹੜਾ ਜਾਂਦਾ। ਇਹ ਛਾਣਨੇ ਲੱਗਦੇ ਨੇ, ਇਹ ਕੁਦਰਤ ਦਾ ਅਸੂਲ ਆ। ਜਿਹੜੇ ਜਿਹੜੇ ਕਿਉਂਕਿ ਅਸੀਂ ਸਾਫ਼ ਸੁਥਰੇ ਅਕਸ ਵਾਲੇ ਲੋਕ ਜਿਹੜੇ ਪਾਰਟੀ ਦੇ ਵਿੱਚ ਦੇਖਣਾ ਪਸੰਦ ਕਰਦੇ ਹਾਂ ਔਰ ਜਿਹੜਾ ਸਾਫ਼ ਸੁਥਰੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਰਹਿੰਦਾ, ਉਹ ਅੱਜ ਜਾਵੇ ਜਾਂ ਕੱਲ੍ਹ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਜਿਹੜਾ ਸਾਡੇ ਮਾਨਯੋਗ ਸ਼੍ਰੀ ਭਗਵੰਤ ਸਿੰਘ ਜੀ ਮਾਨ ਨਾਲ ਖੜ੍ਹੇ ਹਾਂ, ਅਸੀਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨਾਲ ਖੜ੍ਹੇ ਹਾਂ, ਅਸੀਂ ਝਾੜੂ ਨਾਲ ਖੜ੍ਹੇ ਹਾਂ। ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਪਾਰਟੀ ਬੇਸ਼ੱਕ ਕਿਸੇ ਸਧਾਰਨ ਵਰਕਰ ਨੂੰ ਟਿਕਟ ਵੀ ਦੇ ਦੇਵੇ, ਅਸੀਂ ਉਹਨਾਂ ਨੂੰ ਵੀ ਡਟ ਕੇ ਜਿਤਾਵਾਂਗੇ।
ਪਰ ਰਿੰਕੂ ਜੀ ਦਾ ਇੱਕ ਆਰੋਪ ਹੈ ਕਿ ਉਹਨਾਂ ਨੇ ਕਿਹਾ ਕਿ ਮਾਨ ਸਾਹਿਬ ਨੇ ਮੇਰੇ ਨਾਲ ਵਾਅਦੇ ਕੀਤੇ ਸੀ ਜਦੋਂ ਮੈਂ ਇਲੈਕਸ਼ਨ ਲੜੀ ਸੀ, ਮੈਨੂੰ ਕਿਹਾ ਸੀ ਤੁਹਾਨੂੰ ਇੱਕ ਪਾਸਪੋਰਟ ਦਊਂਗਾ ਵੀ ਉਹ ਉਹਨਾਂ ਨਾਲ ਪੰਜਾਬ ਜਲੰਧਰ ਤਰੱਕੀ ਕਰੇਗਾ। ਉਹ ਪਾਸਪੋਰਟ ਕਹਿੰਦੇ ਮੈਨੂੰ ਮਿਲਿਆ ਨਹੀਂ। ਅੱਜ ਵੀ ਲੋਕ ਮੇਰੇ ਤੋਂ ਉਹੀ ਸਵਾਲ ਪੁੱਛ ਰਹੇ। ਮੈਂ ਇਸ ਨਾਲ ਚੀਜ਼ਾਂ ਤੋਂ ਦੁਖੀ ਹੋ ਕੇ ਪਾਰਟੀ ਚੇਂਜ ਕੀਤੀ ਹੈ।
ਰਿੰਕੂ ਜੀ ਨੇ ਸੁਪਨੇ ਬਹੁਤ ਵੱਡੇ ਪਾਲ ਲਏ ਸੀ। ਉਹ ਉਹਨਾਂ ਦਾ ਸੁਪਨਾ ਜਿਹੜਾ ਨਾ, ਉਹ ਤਕਰੀਬਨ ਜੇ ਤੁਸੀਂ ਇਹ ਸਮਝ ਲਓ ਕਿ ਉਹਨਾਂ ਦੀ ਇੱਛਾ ਸੀ, ਇਹ ਸਾਡੇ ਸੁਣਨ ਦੇ ਵਿੱਚ ਵੀ ਆ ਰਿਹਾ ਸੀ ਕਿ ਪੂਰੇ ਜਲੰਧਰ ਲੋਕ ਸਭਾ ਦੇ ਵਿੱਚ ਉਹ ਰਾਜ ਕਰਨਾ ਚਾਹੁੰਦੇ ਸੀ। ਇੱਕ ਐਮਪੀ ਦਾ ਕੰਮ ਹੁੰਦਾ ਕਿ ਤੁਸੀਂ ਆਪਣੇ ਜਿਹੜੇ ਪੰਜਾਬ ਦੇ ਆ, ਤੁਸੀਂ ਆਪਣੀ ਉਸ ਲੋਕ ਸਭਾ ਦੇ ਮਸਲੇ ਜਿਹੜੇ ਆ ਨਾ, ਉਹ ਤੁਸੀਂ ਸੰਸਦ ਦੇ ਵਿੱਚ ਲੈ ਕੇ ਜਾਣੇ ਆ, ਉੱਥੇ ਤੁਸੀਂ ਮਸਲੇ ਜਿਹੜੇ ਉਠਾਉਣੇ ਆ, ਉੱਥੋਂ ਮਿਲੇ ਹੋਏ ਪੈਸੇ ਨੂੰ ਤੁਸੀਂ ਆਪਣੇ ਹਲਕੇ ਦੇ ਵਿੱਚ ਡਿਵਾਈਡ ਕਰਨਾ ਆ। ਉਹਨਾਂ ਦੇ ਸੁਪਨੇ ਜਿਹੜੇ ਉਹ ਜਲੰਧਰ ਦੇ ਉੱਤੇ ਹੋਲੀ ਸੋਲੀ ਜਿਹੜਾ ਰਾਜ ਕਰਨ ਦੀ ਇੱਛਾ ਸੀ ਨਾ, ਉਸ ਇੱਛਾ ਦੇ ਚੱਲਦੇ ਜਿਹੜਾ ਉਹ ਡਿਸਅਪੁਆਇੰਟ ਹੋਏ ਆ। ਇੱਦਾਂ ਨਹੀਂ ਹੁੰਦੀ। ਜੇ ਲੋਕ ਸਭਾ ਦੇ ਵਿੱਚ ਅਸੀਂ ਬੈਠੇ ਹਾਂ ਲੋਕਾਂ ਦੇ ਨੁਮਾਇੰਦੇ, ਜਿਨ੍ਹਾਂ ਨੇ ਸਾਨੂੰ ਚੁਣ ਕੇ ਭੇਜਿਆ, ਅਸੀਂ ਆਪਣੇ ਕੰਮ ਕਰਨੇ ਜਾਣਦੇ ਹਾਂ। ਸਾਨੂੰ ਐਮਪੀ ਦੇ ਜਿਹੜੀ ਹੈ ਉਹ ਇੱਦਾਂ ਦੀ ਸਪੋਰਟ ਦੀ ਜ਼ਰੂਰਤ ਨਹੀਂ ਕਿ ਐਮਪੀ ਆ ਕੇ ਸਾਡੇ ਕੰਮ ਕਰੇਗਾ ਇੱਥੇ। ਹਾਂ, ਸਾਨੂੰ ਜ਼ਰੂਰਤ ਹੈ ਕਿ ਅਸੀਂ ਉਹਨਾਂ ਦੇ ਕੋਲੋਂ ਪੈਸੇ ਲੈਂਦੇ ਹਾਂ, ਅਸੀਂ ਥੱਲੇ ਖਰਚਦੇ ਵੀ ਹਾਂ। ਉਹਨਾਂ ਦੇ ਕੋਲੋਂ ਪੈਸੇ ਲੈ ਕੇ ਅਸੀਂ ਜ਼ਰੂਰ ਬਹੁਤ ਸਾਰੇ ਕੰਮ ਕੀਤੇ ਔਰ ਆਉਣ ਵਾਲੇ ਐਮਪੀਆਂ ਦੇ ਕੋਲੋਂ ਵੀ ਅਸੀਂ ਪੈਸੇ ਲਵਾਂਗੇ, ਸਾਡਾ ਹੱਕ ਬਣਦਾ, ਅਸੀਂ ਉਹ ਪੈਸੇ ਲੈ ਕੇ ਲਵਾਂਗੇ। ਜੇ ਕੋਈ ਕੱਲ੍ਹ ਨੂੰ ਆਉਣ ਵਾਲਾ ਵੀ ਐਮਪੀ ਇਹ ਕਹੇ ਕਿ ਅਸੀਂ ਜੀ ਮੈਂ ਤਾਂ ਇਹ ਪੂਰੀ ਲੋਕ ਸਭਾ ਦੇ ਐਮਐਲਏ ਨੂੰ ਮੈਂ ਕੀ ਜਾਣਦਾ, ਮੈਂ ਇਹਨਾਂ ਦੇ ਉੱਤੇ ਰਾਜ ਕਰੂੰਗਾ, ਇਹ ਨਵੇਂ ਆ, ਇਹਨਾਂ ਨੂੰ ਕੀ ਪਤਾ ਰਾਜ ਕਰਨ ਦਾ। ਜਦੋਂ ਲੋਕ ਓਵਰ ਸਮਾਰਟ ਹੁੰਦੇ ਆ, ਓਵਰ ਕੌਨਫੀਡੈਂਟ ਹੁੰਦੇ ਆ, ਫਿਰ ਉਹਨਾਂ ਦੇ ਸੁਪਨੇ ਜਿਹੜੇ ਪੂਰੇ ਕਰਨ ਵਾਲਾ ਕੋਈ ਨਹੀਂ ਪੈਦਾ ਹੋਇਆ।
ਪਰ ਸ਼ੀਤਲ ਅੰਗੁਰਾਲ ਦਾ ਜਾਣਾ ਉਹਦਾ ਕੀ? ਕਿਉਂਕਿ ਉਹ ਤਾਂ ਵਿਧਾਇਕ ਵੀ ਸੀ, ਮੌਕੇ ਦਾ ਵਿਧਾਇਕ ਸੀ, ਹਲੇ 4 ਸਾਲ ਪਏ ਵੀ ਸੀਗੇ। ਕੀ ਰੀਜ਼ਨ ਰਹਿ ਗਏ ਆ?
ਮੈਨੂੰ ਲੱਗਦਾ ਸ਼ੀਤਲ ਨਾ ਐਕਸੀਡੈਂਟਲ ਚਲਾ ਗਿਆ। ਉਹ ਕਿਸ ਕਿਸ ਤਰੀਕੇ ਕਿਵੇਂ ਉਹਨਾਂ ਦੇ ਬਚਲਾਵੇ ਦੇ ਵਿੱਚ ਆਇਆ, ਜਾਂ ਹੋ ਸਕਦਾ ਕੋਈ ਐਸੇ ਕਾਰਨਾਮੇ ਉਹਦੇ ਵੀ ਹੋਣ ਜਿਨ੍ਹਾਂ ਦੇ ਕਰਕੇ ਉਹਨਾਂ ਨੇ ਇਹਦੇ ਵੀ ਗਲ ਦੇ ਵਿੱਚ ਕੋਈ ਸਾਫਾ ਪਾ ਲਿਆ ਹੋਵੇ। ਔਰ ਲਾਲਚ ਜਿਹੜਾ ਹੈ ਨਾ, ਉਹ ਇਨਸਾਨ ਨੂੰ ਕਿਸੇ ਪਾਸੇ ਦਾ ਰਹਿਣ ਨਹੀਂ ਦਿੰਦਾ, ਮੈਂ ਤਾਂ ਇਹ ਸਮਝਦੀ ਹਾਂ।
ਜਲੰਧਰ ਦੀ ਗੱਲ ਕਰੀਏ, ਇਸ ਵੇਲੇ ਜਲੰਧਰ ਦੇ ਵਿੱਚ ਤੁਹਾਡੇ ਵੱਲੋਂ ਟਿਕਟ ਜਿਹੜੀ ਆ ਰਿਲੀਜ਼ ਹਾਲੇ ਕਰ ਦਿੱਤੀ ਗਈ ਆ ਤੇ ਉਧਰੋਂ ਬਾਅਦ ਜਿਹੜੇ ਆ ਹੁਣ ਪੁਰਾਣੇ ਸਾਬਕਾ ਸੀਐਮ, ਸਾਬਕਾ ਚੰਨੀ ਸਾਹਿਬ ਆ ਰਹੇ ਨੇ, ਡਾਕਟਰ, ਕਿੱਦਾਂ ਦਾ ਮੁਕਾਬਲਾ ਰਹੇਗਾ, ਕਿਉਂਕਿ ਭਾਜਪਾ ਵੱਲੋਂ ਰਿੰਕੂ ਜੀ ਨੇ, ਕਾਂਗਰਸ ਤੋਂ ਜਿਹੜੇ ਆ ਚੰਨੀ ਸਾਹਿਬ ਆ ਗਏ ਨੇ?
ਸਾਡੀ ਪਾਰਟੀ ਦੇ ਉਹ ਨੁਮਾਇੰਦੇ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ
ਦੇਖੋ, ਸਾਰੇ ਸਾਬਕਾ ਹਾਰ ਚੁੱਕੇ ਆ, ਸਾਰੇ ਮੌਜੂਦਾ ਵੀ ਹਾਰ ਚੁੱਕੇ ਆ, ਇਹੀ ਚੰਨੀ ਦੋ ਸੀਟਾਂ ਤੋਂ ਹਾਰ ਚੁੱਕੇ ਆ।
ਬੜੀ ਉਮੀਦਾਂ ਦੇ ਨਾਲ ਚੁਣਿਆ
ਅਸੀਂ ਕਿਸੇ ਦੇ ਵਿਰੋਧ ਦੇ ਵਿੱਚ ਨਹੀਂ ਹੈਗੇ।
ਔਰ ਮਨ ਦੇ ਵਿੱਚ ਇਹ ਕਾਮਨਾ ਕੀਤੀ ਕਿ ਸ਼ਹੀਦਾਂ ਦੇ ਸੁਪਨੇ, ਬਾਬਾ ਸਾਹਿਬ ਅੰਬੇਡਕਰ ਜੀ ਦਾ ਸੁਪਨਾ, ਇਹ ਸਾਡੇ ਜਿਹੜੇ ਨੁਮਾਇੰਦੇ ਆ ਇਹ ਪੂਰੇ ਕਰਨਗੇ।
ਕੋਈ ਆਪਣੀ ਇਲੈਕਸ਼ਨ ਆਪਣਾ ਲੜੇ, ਆਪਣਾ ਪ੍ਰਚਾਰ ਕਰੇ, ਜੋ ਤੇ ਦਮ ਹੈ ਤੇ ਜਿੱਤ ਲਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਪਰ ਅਸੀਂ ਆਪਣੀ ਲੜਾਈ ਜਿਹੜੀ ਉਹ ਸ਼ੁਰੂ ਕੀਤੀ ਹੋਈ ਆ। ਸਾਨੂੰ ਬੇਸ਼ੱਕ 10 ਦਿਨ ਪਹਿਲਾਂ ਟਿਕਟ ਦੇ ਦੇਣ, 20 ਦਿਨ ਪਹਿਲਾਂ ਟਿਕਟ ਦੇ ਦੇਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਆਪਣੀ ਲੜਾਈ ਜਿਹੜੀ ਉਹ ਸ਼ੁਰੂ ਕੀਤੀ ਹੋਈ, ਅਸੀਂ ਬਕਾਇਦਾ ਆਪਣੀ ਇਲੈਕਸ਼ਨ ਕੈਂਪੇਨ ਸਾਡੀ ਚੱਲ ਰਹੀ ਹੈ।
ਅੱਜ ਇਸ ਸਟੇਜ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ।